ਹਾਂਜੀ ਭਾਈ ਸਾਹਿਬ ਜੀ, ਤਰਨ ਤਾਰਨ ਪਹੁੰਚੇ ਅੱਜ, ਫਿਰ ਇਕਾਈਆਂ ਬਣਾਈਆਂ ਵਾ, ਕੀ ਕਹਿਣਾ ਚਾਹੋਗੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਅਸੀਂ ਜੋ ਮਿਸ਼ਨ ਲੈ ਕੇ ਪੰਥ ਬਚਾਓ ਪੰਜਾਬ ਬਚਾਓ ਲੈ ਕੇ ਚੱਲੇ ਸੀਗੇ, ਉਹਦੇ ਵਾਸਤੇ ਅਸੀਂ ਚੌਦਾਂ ਤਰੀਕ ਨੂੰ ਮਾਘੀ ਮੁਕਤਸਰ ਮੇਲੇ ਤੇ ਇੱਕ ਪਾਰਟੀ ਅਨਾਉਂਸ ਕੀਤੀ ਸੀ ਅਕਾਲੀ ਦਲ ਵਾਰਸ ਪੰਜਾਬ ਦੇ, ਤੇ ਉਹਦੇ ਤਹਿਤ ਹੀ ਅਸੀਂ ਸਾਰੇ ਜ਼ਿਲ੍ਹਿਆਂ 'ਚ ਇਕਾਈਆਂ ਬਣਾ ਰਹੇ ਹਾਂ। ਪਹਿਲਾਂ ਵੀ ਅਸੀਂ ਜ਼ਿਲ੍ਹਾ ਪੱਧਰੀ ਇੱਕ ਪੰਜ ਮੈਂਬਰੀ ਕਮੇਟੀ ਦਾ ਇੱਥੋਂ ਹੀ ਅਨਾਉਂਸ ਕੀਤਾ ਸੀ, ਤੇ ਅੱਜ ਅਸੀਂ ਬਲਾਕ ਪੱਧਰ ਤੇ ਜਾਂ ਪਿੰਡ ਪੱਧਰ ਤੇ ਕੁਝ ਕਮੇਟੀਆਂ ਨੂੰ ਅਸੀਂ ਜ਼ਿੰਮੇਵਾਰੀ ਸੌਂਪੀ, ਕੁਝ ਸੇਵਾਦਾਰਾਂ ਨੂੰ, ਤੇ ਇਸ ਕਰਕੇ ਇੱਥੋਂ ਅਸੀਂ ਸਾਰੇ ਜਣੇ ਸਾਰੀਆਂ ਸੰਗਤਾਂ ਦੇ ਸਹਿਯੋਗ ਨਾਲ ਕੁਝ ਬੰਦਿਆਂ ਦੀਆਂ ਜਿਹੜੀਆਂ ਡਿਊਟੀਆਂ ਲਾਈਆਂ ਤੇ ਉਹਨਾਂ ਨੂੰ ਇਹ ਆਦੇਸ਼, ਮਤਲਬ ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਤੁਸੀਂ ਇਸ ਜੋ ਆਪਣਾ ਮਿਸ਼ਨ ਆ ਉਹ ਉਹਨੂੰ ਪਿੰਡ ਪਿੰਡ ਤੱਕ, ਹਰੇਕ ਬੰਦੇ ਤੱਕ ਆਪਣਾ ਲੈ ਕੇ ਜਾਓ ਤੇ ਉਹਨਾਂ ਨੂੰ ਸਮਝਾਓ ਕਿ ਆਪਾਂ ਪੰਥ ਨੂੰ, ਪੰਜਾਬ ਨੂੰ ਬਚਾਉਣ ਦੀ ਜਿਹੜੀ ਲੋੜ ਆ ਉਹਦੇ ਤੁਸੀਂ ਸਾਰੇ ਜਣੇ, ਸਾਰੇ ਪੰਜਾਬੀ, ਸਾਰੇ ਸਿੱਖ ਸੰਗਤਾਂ ਵੱਧ ਤੋਂ ਵੱਧ ਹਿੱਸਾ ਪਾਉਣ ਤਾਂ ਕਿ ਅਸੀਂ ਜੋ ਇਹ ਮਿਸ਼ਨ ਆ ਸਾਡਾ ਪੰਥ ਬਚਾਓ ਪੰਜਾਬ ਬਚਾਓ ਉਹ 'ਚ ਸਫਲ ਹੋ ਸਕੇ।
ਅੱਜ ਕਿੰਨੇ ਸਿੰਘ ਨਾਲ ਜੁੜੇ ਜੀ, ਕਿੰਨੇ ਆਪਣੇ ਬਣਾਏ ਗਏ?
ਅੱਜ ਮੇਰਾ ਖਿਆਲ ਹੈ ਕਿ ਕੁਛ ਇਹਦਾ ਹਰ ਬਲਾਕ ਚੋਂ ਪੰਜ ਪੰਜ ਬੰਦੇ ਲੈ ਕੇ ਕੁਝ ਪਿੰਡਾਂ ਦੀਆਂ ਕਮੇਟੀਆਂ ਬਣਾਈਆਂ ਤੇ ਮੇਰੇ ਖਿਆਲ ਹੈ ਕਿ ਵੀਹ ਪੱਚੀ ਤੀਹ ਬੰਦਿਆਂ ਨੂੰ ਅੱਜ ਜ਼ਿੰਮੇਵਾਰੀ ਸੌਂਪੀ ਗਈ।
ਹਰ ਬਲਾਕ ਚੋਂ ਪੰਜ ਪੰਜ ਲਏ।
ਡਿਸਟ੍ਰਿਕਟ ਤਰਨ ਤਾਰਨ ਦੇ ਸਾਰੇ ਬਲਾਕ ਕਵਰ ਕਰ ਲਏ ਨੇ?
ਨੌਜਵਾਨਾਂ ਨੂੰ ਵੇਖੋ, ਤੁਸੀਂ ਦੇਖੋ ਤਾਂ ਥੋੜ੍ਹੇ ਜਿਹੇ ਸਮੇਂ 'ਚ ਹੀ ਕਿੰਨੇ ਸੰਗਤਾਂ ਅੱਜ ਕਿ ਰੁਝੇਵੇਂ ਹੋਣ ਦੇ, ਕੋਈ ਵਿਆਹ ਸ਼ਾਦੀਆਂ ਵੀ ਆ, ਕਈ ਹੋਰ ਪ੍ਰੋਗਰਾਮ ਵੀ ਆ, ਚੁਪਹਿਰਾ ਸਾਹਿਬ ਵੀ ਚੱਲ ਰਿਹਾ, ਫਿਰ ਵੀ ਇੰਨੀ ਤਾਦਾਦ 'ਚ ਲੋਕਾਂ ਦਾ, ਸੰਗਤਾਂ ਦਾ ਪਹੁੰਚਣਾ ਬਹੁਤ ਵੱਡੀ ਗੱਲ ਹੈ ਜੀ।
ਦਿੱਲੀ ਦੇ ਵਿੱਚ ਝਾੜੂ ਦੀ ਬਹੁਤ ਤਗੜੀ ਹਾਰ ਹੋਈ ਹੈ, ਕਿੱਦਾਂ ਦੇਖਦੇ ਹੋ?
ਇਹ ਠੀਕ ਹੈ ਜੀ, ਜਦੋਂ ਤੁਸੀਂ ਝੂਠੇ ਵਾਅਦੇ ਲਾਲਚ ਦੇ ਕੇ ਲੋਕਾਂ ਨੂੰ ਆਪਣੇ ਨਾਲ ਜੋੜ ਲਿਆ, ਇੱਕ ਅੱਧੀ ਵਾਰੀ ਤਾਂ ਲੋਕ ਆ ਜਾਂਦੇ ਵਲੇਵੇਂ 'ਚ। ਹੁਣ ਦੇਖੋ ਇਹ ਜੋ ਦਿੱਲੀ ਮਾਡਲ ਕਹਿ ਰਹੇ ਸੀ ਕਿ ਦਿੱਲੀ ਮਾਡਲ ਅਸੀਂ ਪੰਜਾਬ 'ਚ ਲਾਗੂ ਕਰਨਾ, ਤੇ ਦਿੱਲੀ ਮਾਡਲ ਦੇ ਦਿੱਲੀ ਦੇ ਲੋਕਾਂ ਨੇ ਨਕਾਰ ਦਿੱਤਾ, ਤੇ ਹੁਣ ਮੇਰੇ ਖਿਆਲ ਪੰਜਾਬ ਦੇ ਲੋਕ ਤੇ ਪਹਿਲਾਂ ਹੀ ਇਹਨਾਂ ਤੋਂ ਬਹੁਤ ਅੱਕੇ ਪਏ ਸੀਗੇ, ਤੇ ਮੇਰੇ ਖਿਆਲ ਹੈ ਕਿ ਇਹਨਾਂ ਦਾ ਹੁਣ ਇਹਨਾਂ ਦਾ ਜਿਹੜਾ ਨਾਮੋ ਨਿਸ਼ਾਨ ਮਿਟਣ ਜਾ ਰਿਹਾ।
ਦੋ ਹਜ਼ਾਰ ਸਤਾਈ ਦੇ ਵਿੱਚ ਕਿਹੋ ਜਿਹੀ ਟੱਕਰ ਦਿੱਤੀ ਜਾਵੇਗੀ ਇਹਨਾਂ ਨੂੰ?
ਨਹੀਂ, ਟੱਕਰ ਅਸੀਂ ਤੇ ਮੇਰੇ ਖਿਆਲ ਹੈ ਕਿ ਦੋ ਹਜ਼ਾਰ ਸਤਾਈ ਤੋਂ ਪਹਿਲਾਂ ਪਹਿਲਾਂ ਹੀ ਇਹਨਾਂ ਦਾ ਵੈਸੇ ਹੀ ਭੋਗ ਪੈ ਜਾਣਾ। ਇਸ ਕਰਕੇ ਮੇਰਾ ਖਿਆਲ ਹੈ ਕਿ ਆਪਾਂ ਨੂੰ ਸਾਰਿਆਂ ਨੂੰ ਤਕੜੇ ਹੋ ਕੇ ਪੰਜਾਬ ਪੰਥ ਪੰਥ ਨੂੰ ਪੰਜਾਬ ਨੂੰ ਬਚਾਉਣ ਵਾਸਤੇ ਆਪਾਂ ਸਾਰੇ ਜਣੇ ਰਲ ਮਿਲ ਕੇ ਹੰਭਲਾ ਮਾਰੀਏ।
ਸੂਤਰਾਂ ਦੇ ਮੁਤਾਬਕ ਖਬਰ ਨਿਕਲ ਕੇ ਆ ਰਹੀ ਆ ਕਿ ਜਲਦ ਹੀ ਜਿਹੜਾ ਭਗਵੰਤ ਮਾਨ ਹੈ ਬੀਜੇਪੀ ਦੇ ਵਿੱਚ ਜਾ ਰਿਹਾ ਹੈ।
ਨਹੀਂ, ਉਹ ਤੇ ਹੁਣ ਜਿੱਧਰ ਮਰਜ਼ੀ ਚਲੇ ਜਾਣ, ਪਰ ਇਹ ਚੀਜ਼ ਇੱਕ ਭਗਵੰਤ ਮਾਨ ਦਾ ਜੋ ਰੋਲ ਹੈ ਇਹ ਆਮ ਆਦਮੀ ਪਾਰਟੀ 'ਚ ਰਿਹਾ, ਲੋਕਾਂ ਨੇ ਬੜਾ ਉਹਨੂੰ ਮਾਣ ਦਿੱਤਾ ਸੀ, ਬਵੰਜਾ ਐਮ ਐਲ ਏ ਦਿੱਤੇ, ਜੇ ਹੁਣ ਨਹੀਂ ਕੁਛ ਕਰ ਸਕਿਆ ਤੇ ਭਾਰਤੀ ਜਨਤਾ ਪਾਰਟੀ 'ਚ ਜਾ ਕੇ ਭਾਰਤੀ ਜਨਤਾ ਪਾਰਟੀ ਦਾ ਕੀ ਸਵਾਰ ਦੂਗਾ।
ਦੀਪ ਸਿੱਧੂ ਦੀ ਬਰਸੀ ਵੀ ਆ ਰਹੀ ਹੈ, ਕਿਹਾ ਜਾ ਰਿਹਾ ਪੰਦਰਾਂ ਤਰੀਕ ਨੂੰ, ਉਹਦੇ ਸੰਬੰਧ ਦੇ ਵਿੱਚ ਕੀ ਕਹਿ ਤੁਹਾਡੀ ਪਾਰਟੀ?
ਅਸੀਂ ਤੇ ਸਾਰੀਆਂ ਸਮੂਹ ਪੰਜਾਬ ਵਾਸੀਆਂ ਨੂੰ, ਦੇਸ਼ਾਂ ਵਿਦੇਸ਼ਾਂ 'ਚ ਵਸਦੇ ਸੰਗਤਾਂ ਨੂੰ ਅਪੀਲ ਕਰਦੇ ਹਾਂ ਕਿ ਦੀਪ ਸਿੱਧੂ ਦੀ ਜਿਹੜੀ ਪੰਦਰਾਂ ਤਰੀਕ ਨੂੰ ਬਰਸੀ ਮਨਾਈ ਜਾ ਰਹੀ ਆ, ਉਹ ਸਾਡਾ ਇੱਕ ਕੌਮੀ ਯੋਧਾ ਸੀ, ਉਹਨੇ ਸਾਡੀ ਨੌਜਵਾਨੀ ਨੂੰ ਦੁਬਾਰਾ ਹਾਕ ਮਾਰ ਕੇ ਫਿਰ ਆਪਣੇ ਹੱਕਾਂ ਲਈ ਲੜਨ ਵਾਸਤੇ, ਖੜਨ ਵਾਸਤੇ ਖੜਾ ਕੀਤਾ ਤੇ ਉਹਨਾਂ ਨੇ ਇਸ ਇਹ ਮਕਸਦ ਲਈ ਆਪਣੀ ਸ਼ਹਾਦਤ ਵੀ ਦਿੱਤੀ। ਤੇ ਆਪਾਂ ਸਾਰਿਆਂ ਦਾ ਫਰਜ਼ ਬਣਦਾ ਕਿ ਆਪਾਂ ਵੱਧ ਤੋਂ ਵੱਧ ਉਹਨਾਂ ਨੂੰ ਉੱਦਣ ਉੱਥੇ ਜਾ ਕੇ ਪਹੁੰਚ ਕੇ ਸ਼ਰਧਾ ਦੇ ਫੁੱਲ ਭੇਟ ਕਰੀਏ ਤੇ ਉਹਨਾਂ ਦੀ ਜ਼ਿੰਦਗੀ ਤੋਂ ਸੇਧ ਲੈ ਕੇ ਆਪਾਂ ਵੀ ਆਪਣੇ ਜੋ ਕੌਮੀ ਕਾਰਜਾਂ 'ਚ ਵੱਧ ਤੋਂ ਵੱਧ ਹਿੱਸਾ ਪਾਈਏ।
ਤੁਸੀਂ ਕਿਹੜੇ ਵਾਅਦੇ ਕਰਕੇ ਪੰਜਾਬ ਦੀ ਜਨਤਾ ਨੂੰ ਆਪਣੇ ਕਲਾਵੇ 'ਚ ਲਓਗੇ?
ਨਹੀਂ, ਅਸੀਂ ਕੋਈ ਵਾਅਦੇ ਇਦਾਂ ਦੇ ਫੋਕੇ ਵਾਅਦੇ ਨਹੀਂ ਕਰਾਂਗੇ। ਅਸੀਂ ਤੇ ਕਹਿੰਦੇ ਕਿ ਆਪਾਂ ਸਾਰੇ ਜਣੇ ਰਲ ਮਿਲ ਕੇ ਪੰਥ ਨੂੰ, ਪੰਜਾਬ ਨੂੰ ਬਚਾਈਏ। ਜੇ ਸਾਰੇ ਜਣੇ ਇਕੱਠੇ ਹੋਵਾਂਗੇ ਤੇ ਤਾਂ ਹੀ ਬਚ ਸਕਦਾ, ਤੇ ਜੇ ਵਾਅਦੇ ਕਰਦੇ ਰਹੇ ਤੇ ਵਾਅਦਿਆਂ ਤੇ ਆਪਾਂ ਖਰੇ ਨਾ ਉਤਰੇ ਤੇ ਕੋਈ ਫਾਇਦਾ ਨਹੀਂ। ਆਪਾਂ ਵਾਅਦੇ ਜਦੋਂ ਆਪਣੇ ਕੋਲ ਕੋਈ ਪਾਵਰ ਆਊਗੀ, ਉਹਨੂੰ ਸਹੀ ਤਰੀਕੇ ਨਾਲ ਲੋਕਾਂ ਦੇ ਭਲੇ 'ਚ ਵਰਤ ਕੇ ਫੇਰ ਹੀ ਆਪਾਂ ਦੱਸਾਂਗੇ ਕਿ ਇਹ ਨਹੀਂ ਕਿ ਪਹਿਲਾਂ ਵਾਅਦੇ ਕਰ ਦਈਏ ਤੇ ਮੁੜ ਕੇ ਆਪਾਂ ਉੱਥੋਂ ਭਗੌੜੇ ਹੋਈਏ। ਇਸ ਕਰਕੇ ਵਾਅਦਾ ਤੇ ਸਾਡੇ ਸਾਹਮਣੇ ਬਹੁਤ ਵੱਡੇ ਚੈਲੰਜ ਆ ਕਿ ਸਾਡੀ ਨੌਜਵਾਨੀ ਨਸ਼ਿਆਂ 'ਚ ਵੱਡੀ ਤਾਦਾਦ 'ਚ ਫਸਦੀ ਜਾ ਰਹੀ ਆ, ਉਹਨੂੰ ਰੋਕਣਾ ਵਾ। ਸਾਡੇ ਸਾਡੇ ਬੰਦੀ ਸਿੰਘਾਂ ਦਾ ਮਸਲਾ ਵਾ, ਸਾਡੇ ਜੋ ਗੁਰੂ ਸਾਹਿਬ ਦੀਆਂ ਬੇਅਦਬੀਆਂ ਦਾ ਮਾਮਲਾ ਵਾ, ਜਿਹੜੇ ਹੋਰ ਸਾਡੇ ਜਿਹੜੇ ਕਈ ਇੱਦਾਂ ਦੇ ਮਸਲੇ ਆ, ਸਾਰਿਆਂ ਵਾਸਤੇ ਕਿਸਾਨੀ ਸਾਡੀ ਸੜਕਾਂ 'ਤੇ ਬੈਠੀ ਆ ਤੇ ਸਾਰਿਆਂ ਵਾਸਤੇ ਕੰਮ ਕਰਨ ਦੀ ਲੋੜ ਹੈ।
ਭਾਈ ਸਾਹਿਬ ਜੀ, ਵਿਰੋਧੀ ਧਿਰਾਂ ਕਹਿੰਦੀਆਂ ਨੇ ਕਿ ਅਕਾਲੀ ਦਲ ਵਾਰਸ ਪੰਜਾਬ ਦੀ ਜਿਹੜੀ ਪਾਰਟੀ ਆ ਦੋ ਹਜ਼ਾਰ ਸਤਾਈ ਤੋਂ ਪਹਿਲਾਂ ਹੀ ਦਮ ਤੋੜ ਦੇਗੀ।
ਨਹੀਂ, ਚਲੋ ਉਹਨਾਂ ਦਾ ਜੋ ਕੋ ਕਹੀ ਜਾਂਦੇ ਆ, ਪਰ ਅਸੀਂ ਗੁਰੂ ਸਾਹਿਬ ਦੇ ਓਟ ਆਸਰੇ ਨਾਲ ਆਪਣਾ ਜਿੰਨਾ ਸਾਡੇ ਕੋਲ ਗੁਰੂ ਮਹਾਰਾਜ ਸਮਰੱਥਾ ਦੇਣਗੇ, ਸੰਗਤਾਂ ਦੇ ਸਹਿਯੋਗ ਨਾਲ ਅਸੀਂ ਆਪਣਾ ਕਾਰਜ ਕਰ ਰਹੇ ਹਾਂ। ਬਾਕੀ ਉਹ ਪਰਮੇਸ਼ਰ ਨੂੰ ਭਾਉਂਦਾ ਕਿ ਉਹਨੇ ਕਿੰਨੇ ਦਮ ਤੋੜ ਦੇਣਾ ਤੇ ਕਿੰਨੇ ਉਹ ਚੜ੍ਹਾਈ ਚੱਲ ਜਾਣਾ। ਉਹ ਤੇ ਪਹਿਲਾਂ ਵੀ ਕਹਿ ਰਹੇ ਸੀ ਕਿ ਇੱਥੇ ਕੁਛ ਨਹੀਂ, ਉਹਨਾਂ ਨੂੰ ਐਮ ਪੀ 'ਚ ਕੋਈ ਵੋਟ ਨਹੀਂ ਮਿਲਣੀ ਜੀ, ਇਹ ਭੀੜਾਂ ਐਵੇਂ ਇੱਦਾਂ ਦੀਆਂ ਹੁੰਦੀਆਂ। ਉਹ ਸਾਰਾ ਕੁਛ ਉਹਨਾਂ ਦੇ ਜਿਹੜੇ ਉਹ ਬਖਲਾਏ ਹੋਏ ਸਭ ਕੁਛ ਕਹਿੰਦੇ ਆ, ਕੋਈ ਗੱਲ ਨਹੀਂ, ਇਹਨਾਂ ਦੇ ਕਹਿਣ ਨਾਲ ਹੀ ਕੁਛ ਬਣਦਾ। ਅਸੀਂ ਤੇ ਸੰਗਤਾਂ ਨੂੰ ਅਪੀਲ ਕਰਦੇ ਹਾਂ ਤੇ ਗੁਰੂ ਸਾਹਿਬ ਦੇ ਓਟ ਆਸਰਾ ਲੈ ਕੇ ਚੱਲਦੇ ਹਾਂ।
ਬਾਪੂ ਜੀ, ਜਿਹੜੇ ਅਹ, ਤੁਹਾਡੇ ਨਾਲ ਜੁੜਦੇ ਪਏ, ਨਾਲ ਸਿੰਘ ਜੁੜਦੇ ਪਏ ਆ, ਉਹਨਾਂ ਦੇ ਘਰ ਪਤਾ ਲੱਗਾ ਪੁਲਿਸ ਵੱਲੋਂ ਵੀ ਰੇਡ ਕੀਤੀ ਜਾ ਰਹੀ ਆ ਕਿ
ਹਾਂਜੀ, ਇਹ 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 ਦੇਖੋ ਜੀ, ਇਹ ਸਾਰੀ ਬੁਖਲਾਹਟ ਦੀ ਨਿਸ਼ਾਨੀ ਹੈ ਕਿ ਉਹਨਾਂ ਨੂੰ ਪਤਾ ਹੈ ਕਿ ਸੰਗਤਾਂ 'ਚ ਅੰਮ੍ਰਿਤਪਾਲ ਦੇ ਪ੍ਰਤੀ ਬਹੁਤ ਵੱਡਾ ਪਿਆਰ ਆ। ਉਹਨਾਂ ਨੇ ਲੋਕ ਸਭਾ ਇਲੈਕਸ਼ਨ 'ਚ ਵੀ ਦੱਸਿਆ, ਹੁਣ ਵੀ ਲੋਕ ਬੜੇ ਤਨ ਮਨ ਧਨ ਨਾਲ ਜਿੱਥੇ ਕਿਤੇ ਵੀ ਜਾਈਦਾ, ਉਹਨਾਂ ਨੇ ਸਾਨੂੰ ਪਾਰਟੀ ਮਜ ਬਣਾਉਣ ਵਾਸਤੇ ਮਜਬੂਰ ਕੀਤਾ ਸੰਗਤਾਂ ਨੇ। ਤੇ ਇਸ ਕਰਕੇ ਉਹਨਾਂ ਦੂਜੀਆਂ ਪਾਰਟੀਆਂ ਨੂੰ ਇਹ ਲੱਗਦਾ ਕਿ ਕਿਸ ਤਰੀਕੇ ਨਾਲ ਇਹਨਾਂ ਨੂੰ ਜਾਂ ਜਿਹੜੇ ਇਹਨਾਂ ਦੇ ਅੱਗੇ ਆ ਰਹੇ ਬੰਦੇ ਉਹਨਾਂ ਨੂੰ ਡਰਾ ਧਮਕਾ ਕੇ ਅਸੀਂ ਸ਼ਾਇਦ ਪਿਛਾਂਹ ਮੋੜ ਦਾਂਗੇ। ਪਰ ਮੇਰਾ ਖਿਆਲ ਬੜੇ ਆਪਣੇ ਪੰਜਾਬ ਦੇ ਲੋਕ ਬੜੇ ਯੋਧੇ ਲੋਕ ਆ, ਉਹ ਕਦੇ ਵੀ ਇੱਦਾਂ ਸਿਰ ਨਿਵਾ ਕੇ ਨਹੀਂ ਚੱਲਦੇ। ਉਹ ਜਦੋਂ ਆਪਣੇ ਆਪ ਜੋ ਉਹਨਾਂ ਦੇ ਸਮ ਡਿਊਟੀ ਲਾਈ ਜਾਂਦੀ ਹੈ, ਉਹ ਬੜੇ ਤਕੜੇ ਹੋ ਕੇ ਨਿਭਾਉਂਦੇ ਆ। ਕੋਈ ਨਹੀਂ, ਇਹੋ ਜਿਹੀਆਂ ਚੀਜ਼ਾਂ 'ਤੇ ਇਹਨਾਂ ਦੇ ਸਾਰੇ ਹੱਥ ਕੰਡੇ ਵਰਤ ਕੇ ਵੇਖਣੇ ਆ, ਪਰ ਨਹੀਂ, ਮੇਰੇ ਖਿਆਲ ਇਹਨਾਂ ਦੇ ਹੁਣ ਇਹ ਇਸ ਚੀਜ਼ ਤੋਂ ਲੋਕ ਉੱਪਰ ਉੱਠ ਚੁੱਕੇ।
ਠੀਕ ਹੈ।
ਆਏ ਤੇ ਭਾਈ ਅੰਮ੍ਰਿਤਪਾਲ ਦੇ ਪਿਤਾ ਜੀ ਆਏ ਨੇ ਤੇ ਅੱਜ ਇਕਾਈਆਂ ਵੀ ਬਣਾਈਆਂ ਗਈਆਂ, ਕੀ ਕਹਿਣਾ ਚਾਹੋਗੇ?
ਭਾਈ ਸਾਹਿਬ ਜੀ ਦੇ ਜਿਹੜੇ ਪਿਤਾ ਜੀ ਆਏ ਇੱਥੇ, ਜੋ ਇਕੱਠ ਹੋਇਆ, ਉਹਦੇ ਵਿੱਚ ਅਸੀਂ ਇਹੋ ਆਸ ਉਮੀਦ ਕਰਦੇ ਹਾਂ ਪੂਰੇ ਪੰਜਾਬ ਲੈਵਲ 'ਤੇ ਇੱਕ ਸਾਫ਼ ਸੁਥਰੀ ਰਾਜਨੀਤੀ ਦੀ, ਜਿਸ ਵਾਸਤੇ ਸਾਰਾ ਯਤਨ ਉਪਰਾਲਾ ਉਦਮ ਹੋਇਆ ਤੇ ਇਹੀ ਅਸੀਂ ਆਸ ਕਰਦੇ ਹਾਂ ਕਿ ਚੰਗੀ ਰਾਜਨੀਤੀ ਜਿਹੜੀ ਆ ਉਹ ਸਾਰਿਆਂ ਦੇ ਭਲੇ ਵਾਸਤੇ, ਸਮਾਜ ਦੇ ਭਲੇ ਵਾਸਤੇ, ਸਮਾਜ ਦੇ ਵਿਕਾਸ ਵਾਸਤੇ ਸਾਰੇ ਰਲ ਮਿਲ ਕੇ ਅਸੀਂ ਉਦਮ ਕਰ ਸਕੀਏ ਤੇ ਸਾਰੇ ਰਲ ਮਿਲ ਕੇ ਇਹਦੇ ਵਿੱਚ ਸਹਿਯੋਗ ਕਰ ਸਕੀਏ। ਸਾਰਿਆਂ ਨੂੰ ਇਹ ਬੇਨਤੀ ਹੈ ਸਾਡੇ ਵੱਲੋਂ ਤੇ ਬਾਪੂ ਜੀ ਹੁਣਾਂ ਵੱਲੋਂ ਵੀ, ਜੋ ਪੁਰਾਣੇ ਸਮੇਂ ਤੋਂ ਹੁਣ ਤੱਕ ਆਪਾਂ ਵੇਖਦੇ ਆ ਰਹੇ ਹਾਂ, ਰਾਜਨੀਤੀ ਵਿੱਚ ਜੋ ਮਿਲਾਵਟ ਤੇ ਗਿਰਾਵਟ ਆ ਚੁੱਕੀ ਹੈ, ਜਿਹਦੇ ਕਾਰਨ ਸਮਾਜ ਦੇ ਵਿੱਚ ਅਨੇਕਾਂ ਤਰ੍ਹਾਂ ਦੀਆਂ ਜਿਹੜੀਆਂ ਮੁਸ਼ਕਲਾਂ, ਦਿੱਕਤਾਂ, ਪਰੇਸ਼ਾਨੀਆਂ ਆ ਰਹੀਆਂ, ਉਹਦੇ ਤੋਂ ਸਾਨੂੰ ਉੱਪਰ ਉੱਠਣ ਵਾਸਤੇ ਇੱਕ ਸਾਫ਼ ਸੁਥਰੀ ਰਾਜਨੀਤੀ ਦੀ ਲੋੜ ਆ, ਜਿਹਦੇ ਵਾਸਤੇ ਸਾਰਾ ਯਤਨ ਕੀਤਾ ਜਾ ਰਿਹਾ। ਸਾਰਿਆਂ ਨੂੰ ਬੇਨਤੀ ਆ, ਪੰਥਕ ਲੈਵਲ 'ਤੇ ਵੀ, ਸਮਾਜ ਲੈਵਲ 'ਤੇ ਵੀ, ਪੰਜਾਬ ਲੈਵਲ 'ਤੇ ਵੀ, ਕਿ ਆਪਾਂ ਸਾਰੇ ਵੱਧ ਚੜ੍ਹ ਕੇ ਰਲ ਮਿਲ ਕੇ ਸਹਿਯੋਗ ਕਰੀਏ ਤੇ ਚੰਗੀ ਰਾਜਨੀਤੀ ਲੈ ਕੇ ਆਈਏ, ਜਿਹਦੇ ਨਾਲ ਸਾਡੇ ਸਮਾਜ ਦਾ ਭਲਾ ਹੋ ਸਕੇ ਜੀ।
ਠੀਕ ਹੈ। ਭਾਈ ਸਰਬਜੀਤ ਸਿੰਘ ਭਾਈ ਸਰਬਜੀਤ ਸਿੰਘ, ਕਿੰਨੀ ਅੱਜ ਅਹ, ਆਪਣੇ ਕਿਹੜੇ ਕਿਹੜੇ ਪਿੰਡ ਨਾਲ ਕਵਰ ਕੀਤੇ ਗਏ ਆ ਤੇ ਕਿੰਨਾ ਹੁੰਗਾਰਾ ਮਿਲਿਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਬਹੁਤ ਵਧੀਆ ਅੱਜ ਆਗਾਜ਼ ਹੋਇਆ। ਅੱਜ ਲਗਭਗ ਤਰਨ ਤਾਰਨ ਡਿਸਟ੍ਰਿਕਟ ਦੇ ਜਿੰਨੇ ਵੀ ਬਲਾਕ ਸੀ, ਉਹ ਸਾਰੇ ਆਪਾਂ ਅੱਜ ਕਵਰ ਕੀਤੇ ਆ ਅਤੇ ਉਹਦੇ ਵਿੱਚ ਜਿੰਨੀਆਂ ਵੀ ਇਕਾਈਆਂ ਅਸੀਂ ਬਣਾ ਸਕਦੇ ਹਾਂ, ਉਹ ਕੰਪਲੀਟ ਹੋ ਗਈਆਂ ਅਤੇ ਬਹੁਤ ਹੀ ਸਾਫ਼ ਸੁਥਰੀ ਛਵੀ ਵਾਲੇ ਜਿੰਨੇ ਵੀ ਅਸੀਂ ਸੇਵਾਦਾਰ ਲਾਏ ਆ। ਆਸ ਕਰਦੇ ਹਾਂ ਭਵਿੱਖ ਦੇ ਵਿੱਚ ਕਿ ਸਾਨੂੰ ਇੱਕ ਚੰਗੀ ਰਾਜਨੀਤੀ ਦੀ ਜਿਹੜੀ ਅੱਜ ਨੀਂਹ ਰੱਖੀ ਗਈ ਆ, ਇਹਦਾ ਆਉਣ ਵਾਲੇ ਸਮੇਂ ਚੰਗਾ ਰਿਜ਼ਲਟ ਹੋਊਗਾ।
ਤੁਹਾਨੂੰ ਕੀ ਜ਼ਿੰਮੇਵਾਰੀ ਮਿਲੀ ਹੈ ਪਾਰਟੀ ਵੱਲੋਂ?
ਮੈਂ ਕੌਮੀ ਕਿਸਾਨ ਯੂਨੀਅਨ ਦਾ ਸ਼ਹਿਰੀ ਪ੍ਰਧਾਨ ਦੇ ਨਾਲ ਨਾਲ ਇਸ ਵਕਤ ਸ਼ਹਿਰ ਦੀ ਪੂਰੇ ਦੀ ਜ਼ਿੰਮੇਵਾਰੀ ਦਿੱਤੀ ਗਈ ਆ ਅਤੇ ਉਸ ਜ਼ਿੰਮੇਵਾਰੀ ਨੂੰ ਮੈਂ ਤਨਦੇਹੀ ਨਾਲ ਨਿਭਾਵਾਂਗਾ। ਬਾਕੀ ਵੀ ਕਈ ਤਰੀਕੇ ਦੀਆਂ ਇੱਥੇ ਅਸੀਂ ਜ਼ਿੰਮੇਵਾਰੀਆਂ ਨਿਭਾ ਰਹੇ ਹਾਂ। ਸਮਾਜ ਸੇਵੀ ਵੀ ਹਾਂ ਮੈਂ ਇੱਥੇ ਤਰਨ ਤਾਰਨ ਸ਼ਹਿਰ ਦੇ ਵਿੱਚ ਅਤੇ ਉਸ ਤਰੀਕੇ ਨਾਲ ਵੀ ਅਸੀਂ ਸੰਘਰਸ਼ ਕਰਦੇ ਆ ਰਹੇ ਹਾਂ। ਨਸ਼ੇ ਦੇ ਖਿਲਾਫ ਬਹੁਤ ਸਾਡਾ ਸੰਘਰਸ਼ ਚੱਲ ਰਿਹਾ। ਲਗਭਗ ਅਸੀਂ ਤਿੰਨ ਸੌ ਤੋਂ ਪਲੱਸ ਜਿਹੜੇ ਬੱਚੇ ਆ, ਉਹਨਾਂ ਨੂੰ ਨਸ਼ਾ ਮੁਕਤ ਕਰ ਚੁੱਕੇ ਹਾਂ ਅਤੇ ਜੇ ਹੋਰ ਵੀ ਕੋਈ ਬੱਚੇ ਆ, ਸੋ ਸਾਡੇ ਨਾਲ ਸੰਪਰਕ ਕਰਕੇ ਅਤੇ ਅਸੀਂ ਉਹਨਾਂ ਦਾ ਜੀਵਨ ਜੇ ਸੁਖਾਲਾ ਕਰ ਸਕੀਏ, ਗੁਰੂ ਮਹਾਰਾਜ ਸਾਡੇ ਤੋਂ ਇਹ ਸੇਵਾ ਲੈਂਦੇ ਰਹਿਣ।
ਕੋਈ ਦਿੱਕਤ ਨਹੀਂ ਆ ਰਹੀ ਪ੍ਰਸ਼ਾਸਨ ਵੱਲੋਂ, ਜਿੱਦਾਂ ਕਿਹਾ ਜਾਂਦਾ ਵੀ ਜਿਹੜੇ ਤੁਹਾਡੇ ਨਾਲ ਜੁੜਦੇ ਆ ਉਹਨਾਂ ਘਰ ਇਹ ਰੇਡਾਂ ਮਾਰੀ ਜਾ ਰਹੀਆਂ ਵਾ, ਉਹਨਾਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਵਾ?
ਇਹ ਦੇਖੋ ਜੀ, ਇਹ ਕੁਝ ਸੁਣਨ ਦੇ ਵਿੱਚ ਤੇ ਆ ਰਿਹਾ। ਫਿਲਹਾਲ ਅਜੇ ਤੱਕ ਗੁਰੂ ਪਾਤਸ਼ਾਹ ਦੀ ਕਿਰਪਾ ਹੈ ਕਿ ਸਾਨੂੰ ਇਹੋ ਜਿਹੀ ਕੋਈ ਦਿੱਕਤ ਨਹੀਂ ਆ ਰਹੀ, ਕਿਉਂਕਿ ਸਾਰਿਆਂ ਨਾਲ ਸਾਨੂੰ ਸਹਿਯੋਗ ਮਿਲ ਰਿਹਾ ਸੰਗਤ ਦਾ। ਬਾਕੀ ਪਰੇਸ਼ਾਨ ਤਾਂ ਸਾਨੂੰ ਵੀ ਬਹੁਤ ਕੀਤਾ ਗਿਆ ਪਿਛਲੇ ਸਮੇਂ ਦੇ ਵਿੱਚ ਵੱਖ-ਵੱਖ ਤਰੀਕੇ ਨਾਲ। ਅਸਲ 'ਚ ਸਰਕਾਰ ਨਹੀਂ ਚਾਹੁੰਦੀ ਕਿ ਇੱਕ ਸਾਫ਼ ਸੁਥਰੀ ਛਵੀ ਵਾਲੇ ਲੋਕ ਅੱਗੇ ਆ ਕੇ ਅੱਜ ਆ ਜਾਣ ਅਤੇ ਪੰਜਾਬ ਦਾ ਕੁਛ ਭਲਾ ਹੋ ਸਕੇ।
ਠੀਕ ਹੈ।